ਤੇ ਅੱਗੇ ਪਿੱਛੇ ਅੱਗੇ ਇੱਕ ਟਰਾਲੀ ਪਰਾਲੀ ਵਾਲੀ ਖੜ੍ਹੀ ਸੀਗੀ ਤੇ ਪਿੱਛੋਂ ਅਚਨਚੇਤ ਆਣ ਕੇ ਗੱਡੀ ਜਿਹੜੀ ਆ ਪਿੱਛੇ ਟਕਰਾ ਗਈ ਆ। ਟਕਰਾ ਕੇ ਨਾਲ ਕਾਫੀ ਜਿਹੜਾ ਗੱਡੀ ਦਾ ਨੁਕਸਾਨ ਹੋ ਗਿਆ ਤੇ ਤਿੰਨ ਜਾਣੇ ਵਿੱਚ ਬੈਠੇ ਸੀ, ਇੱਕ ਜੈਂਟ ਸੀ, ਦੋ ਲੇਡੀ ਸੀ।
ਜੀ।
ਉਹਨਾਂ ਦੀ ਮੌਕੇ ਦੇ ਉੱਤੇ ਹੀ ਜਿਹੜੀ ਆ ਜ਼ਿਆਦਾ ਭਿਆਨਕ ਐਕਸੀਡੈਂਟ ਹੋਣ ਕਾਰਨ ਡੈਥ ਹੋ ਗਈ।
ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ ਇਹਨਾਂ ਨੇ?
ਇਹ ਦੱਸਦੇ ਆ ਕਿ ਅੰਮ੍ਰਿਤਸਰ ਵੱਲੋਂ ਆ ਰਹੇ ਸੀਗੇ, ਏਅਰਪੋਰਟ ਤੋਂ ਕਿਸੇ ਨੂੰ ਚੜਾਉਣਾ ਸੀਗਾ USA, ਉੱਥੋਂ ਚੜ੍ਹਾ ਕੇ ਵਾਪਸ ਆ ਰਹੇ ਸੀ ਜਲੰਧਰ ਤੋਂ, ਜਲੰਧਰ ਦੇ ਹੀ ਹੈ।
ਜੀ। ਅੱਛਾ ਜੀ, ਕੌਣ ਕੌਣ ਸੀ ਇਹਨਾਂ ਦੇ ਪਰਿਵਾਰਿਕ ਮੈਂਬਰ ਸੀ?
ਇਹ ਪਰਿਵਾਰ ਉਹ ਇਹਨਾਂ ਦਾ ਪਰਿਵਾਰਕ ਮੈਂਬਰ ਸੀਗਾ। ਇਹਦੀ ਜਿਹੜੀ ਹੈਗੀ ਆ ਮੋਹਨ ਦੇ ਸਾਲੇ ਦੀ ਸਾਲੀ ਸੀਗੀ ਇੱਕ, ਇੱਕ ਉਹਦਾ ਸਾਲੀ ਦਾ ਮੁੰਡਾ ਸੀਗਾ, ਇੱਕ ਉਹਨਾਂ ਦੀ ਨੂੰਹ ਸੀ, ਨੂੰਹ ਜਿਹੜੀ ਵਾਪਸ ਨਾਲ ਆ ਰਹੀ ਸੀਗੀ।
ਜੀ। ਜੀ।
ਮੁੰਡੇ ਨੂੰ ਤੇ ਉਹ ਲੇਡੀ ਨੂੰ ਚੜ੍ਹਾ ਕੇ ਆਏ ਆ USA।
ਅੱਛਾ ਜੀ, ਇਹ ਬਾਹਰ ਏਅਰਪੋਰਟ ਤੇ ਚੜਾ ਕੇ ਆਏ?
ਏਅਰਪੋਰਟ ਚੜ੍ਹਾ ਕੇ ਅੰਮ੍ਰਿਤਸਰ।
ਇਹ ਰਹਿਣ ਵਾਲੇ ਜਲੰਧਰ ਦੇ ਆ?
ਰਹਿਣ ਵਾਲੇ ਜਲੰਧਰ ਦੇ ਹੀ ਆ।
ਇਹ ਬਾਹਰੋਂ ਵੀ ਆਏ ਆ? ਕਿੰਨਾ ਡੈਥ ਹੋਈ ਹੈ?
ਨਹੀਂ, ਇਹ ਬਾਹਰੋਂ ਨਹੀਂ ਆਏ, ਇਹ ਇੱਥੇ ਦੇ ਹੀ ਆ।
ਇਹਨਾਂ ਕੀ ਨਾਮ ਹੈ ਤਿੰਨਾਂ ਦਾ?
ਇਹ ਤਿੰਨ, ਇੱਕ ਤਾਂ ਜਿਹੜਾ ਚਲਾ ਰਿਹਾ ਸੀਗਾ ਉਹ ਮੋਹਨ ਸਿੰਘ ਵਾ ਤੇ ਉਹਦੇ ਘਰ ਵਾਲੀ ਜਿਹੜੀ ਆ ਰਾਜਵੰਤ ਕੌਰ ਆ।
ਜੀ।
ਇੱਕ ਗੁੱਡੀ ਜਿਹੜੀ ਇਹਨਾਂ ਦੀ ਰਿਸ਼ਤੇਦਾਰ ਵਾ, ਨਹੁੰ ਲੱਗਦੀ ਆ, ਰਾਜਵੰਤ ਕੌਰ ਦੀ ਭੈਣ ਦੀ ਕੁੜੀ ਨਹੁੰ ਆ ਸਰਬਜੀਤ ਕੌਰ।
ਜੀ।
ਨਹੀਂ, ਇਹ ਨਾ ਵੀ ਹੁਣ ਟਰਾਲੀ ਜਿਹੜੀ ਆ, ਇਹ ਧੁੰਦ ਤਾਂ ਹੁਣ ਇਹ ਵਕਤ ਨਹੀਂ ਸੀ ਹੈਗੀ, ਜਦੋਂ ਇਹ ਐਕਸੀਡੈਂਟ ਹੋਇਆ ਧੁੰਦ ਸਾਫ਼ ਸੀਗੀ ਬਿਲਕੁਲ।
ਜੀ। ਜੀ।
ਤੇ ਹੁਣ ਅਚਨਚੇਤ ਇਹ ਪਤਾ ਨਹੀਂ ਲੱਗਾ ਵੀ ਕੀ ਕਾਰਨ ਬਣਿਆ ਉਹਦਾ, ਜਾਂ ਉਹਨੂੰ ਕੋਈ ਨੀਂਦ ਆ ਗਈ ਆ ਜਾਂ ਉਹਨੂੰ ਕੀ ਗੱਲ ਹੋਈ ਆ, ਪ੍ਰੋਬਲਮ ਕੀ ਆਈ ਆ, ਜਿਹੜੀ ਇੱਕਦਮ ਹੀ ਉਹ ਬ੍ਰੇਕ ਵੀ ਨਹੀਂ ਵੱਜੀ, ਸਿੱਧੀ ਇਹ ਵਿੱਚ ਐਕਸੀਡੈਂਟ ਹੀ ਹੋਇਆ ਵਿੱਚ ਵੱਜਿਆ।
ਜੀ। ਜੀ। ਪਰਿਵਾਰਿਕ ਮੈਂਬਰਾਂ ਨਾਲ ਟਾਈ ਅਪ ਹੋਇਆ ਇਹਨਾਂ ਦਾ?
ਟਾਈਪ ਆਏ ਆ, ਉਹਨਾਂ ਦੇ ਪਰਿਵਾਰ ਮੈਂਬਰ ਪੁੱਛ ਰਹੇ ਆ ਉਹਨਾਂ ਕੋਲ, ਬਾਕੀ ਜੋ ਵੀ ਇਨਫੋਰਮੇਸ਼ਨ ਆ ਉਹ ਲੈਂਦੇ ਆ ਕੀ ਗੱਲ।
ਸਰ, ਟਰਾਲੀ ਜਿਹੜੀ ਹੈ ਇਹ ਚੱਲ ਰਹੀ ਸੀ ਕਿ ਉਹ ਮੌਕੇ 'ਤੇ ਖੜੀ ਹੋਈ ਸੀ?
ਟਰਾਲੀ ਦੱਸਦੇ ਵੀ ਖੜੀ ਸੀਗੀ, ਟਰਾਲੀ ਚੱਲਦੀ ਨਹੀਂ ਸੀਗੀ ਹੈਗੀ।
ਖੜੀ ਸੀ।
ਤੇ ਡਰਾਈਵਰ ਮੌਕੇ ਤੇ ਸੀ?
ਡਰਾਈਵਰ ਹੁਣ ਪਤਾ ਨਹੀਂ ਵੀ ਮੌਕੇ 'ਤੇ ਇਸ ਵਕਤ ਤੇ ਮੌਕੇ 'ਤੇ ਸਾਨੂੰ ਕੋਈ ਮਿਲਿਆ ਨਹੀਂ ਹੈਗਾ।
ਜੀ।